Kisan Andolan 2.0 Haryana ਔਰ ਪੰਜਾਬ ਦੇ ਬਾਰਡਰ ਦੇ ਉੱਪਰ ਚੱਲ ਰਿਹਾ। ਲਗਾਤਾਰ ਕਿਸਾਨ ਜਿਹੜੇ ਨੇ ਉਹ ਅਥਰੂ ਗੈਸ ਦੇ ਗੋਲੇ ਜਿਹੜੇ ਸੀ ਕਿ ਉਹਨਾਂ ਦੀ ਗੈਸ ਚੜਨ ਕਰਕੇ ਅਜੇ ਤੱਕ ਸ਼ਹੀਦ ਹੋ ਰਹੇ ਨੇ। ਔਰ ਕੀ ਅੱਗੇ ਦੀ ਰਣਨੀਤੀ ਹੈ? ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਹੈ। ਡੱਲੇਵਾਲ ਸਾਹਿਬ, ਕਿਸ ਤਰੀਕੇ ਦੀ ਰਣਨੀਤੀ ਅਗਲੀ ਤਿਆਰ ਕੀਤੀ ਗਈ ਹੈ ਔਰ ਅੰਦੋਲਨ ਜਿਹੜਾ ਹੈਗਾ ਇਹ ਕਦੋਂ ਤੱਕ ਜਾਰੀ ਰਹਿਣਾ ਹੈ?
ਦੇਖੋ, ਰਣਨੀਤੀ ਤਾਂ ਇਹ ਹੈ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਅੱਜ ਜਦੋਂ ਅਸੀਂ ਚੱਲੇ ਸੀ, ਅਸੀਂ ਇਹ ਨਹੀਂ ਸੀ ਸੋਚ ਕੇ ਚੱਲੇ ਕਿ ਅਸੀਂ ਸਰਕਾਰ ਸਾਨੂੰ ਇੰਨਾ ਇਗਨੋਰ ਕਰੇਗੀ। ਸਾਨੂੰ ਉਮੀਦ ਸੀ ਸਰਕਾਰ ਨੇ ਸਾਡੇ ਨਾਲ ਕਮਿਟਮੈਂਟਸ ਕੀਤੀਆਂ ਨੇ, ਕਮਿਟਮੈਂਟਸ ਨੂੰ ਮੰਨੇਗੀ। ਚਲੋ ਸਰਕਾਰ ਨਹੀਂ ਮੰਨੀ ਤਾਂ ਹੁਣ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਨੂੰ ਸਾਡੇ ਕਿਸਾਨਾਂ ਦੇ ਇਹਨਾਂ ਮੰਗਾਂ ਨੂੰ, ਇਹਨਾਂ ਮੁੱਦਿਆਂ ਨੂੰ, ਇਹਨਾਂ ਮਸਲਿਆਂ ਨੂੰ ਹਰ ਇੱਕ ਪੋਲੀਟੀਕਲ ਧਿਰ ਦੇ ਏਜੰਡੇ 'ਤੇ ਲਿਆਉਣਾ ਸਾਡਾ ਮੇਨ ਪਰਪਸ ਹੈ, ਕਿਉਂਕਿ ਅੱਜ ਤੱਕ ਕਿਸਾਨ ਕਦੇ ਵੀ ਕਿਸੇ ਪੋਲੀਟੀਕਲ ਪਾਰਟੀ ਦੇ ਕਿਸੇ ਧਿਰ ਦੇ ਏਜੰਡੇ 'ਤੇ ਨਹੀਂ ਰਿਹਾ ਔਰ ਨਾ ਇਹੋ ਜਿਹਾ ਕਦੇ ਸਬੱਬ ਹੀ ਬਣਿਆ ਕਿ ਅੰਦੋਲਨ ਕੋਡ ਆਫ ਕੰਡਕਟ ਦੇ ਦੌਰਾਨ ਅੰਦੋਲਨ ਹੋਇਆ ਹੋਵੇ ਤੇ ਉਹਦੇ ਦੌਰਾਨ ਮਤਲਬ ਕਿਸਾਨ ਦੀਆਂ ਮੰਗਾਂ, ਕਿਸਾਨ ਦੇ ਮਸਲਿਆਂ ਨੂੰ ਕੋਈ ਏਜੰਡੇ 'ਤੇ ਲਵੇ। ਇਹ ਇਤਫਾਕ ਬਣਿਆ ਹੈ ਕਿ ਅਸੀਂ ਅੰਦੋਲਨ 'ਚ ਆਏ, ਵਿੱਚ ਦੀ ਕੋਡ ਆਫ ਕੰਡਕਟ ਲੱਗ ਗਿਆ, ਅਸੀਂ ਬੈਠੇ ਹਾਂ। ਹੁਣ ਇਹ ਜ਼ਰੂਰ ਆ ਗੱਲ ਕਿ ਅਸੀਂ ਏਜੰਡੇ 'ਤੇ ਹਾਂ। ਹਰ ਇੱਕ ਪੋਲੀਟੀਕਲ ਪਾਰਟੀ ਜਦੋਂ ਚੋਣਾਂ ਲੜੇਗੀ, ਚੋਣਾਂ ਲੜਨ ਤੋਂ ਬਾਅਦ ਉਹ ਕੀ ਇਹ ਸੋਚੇਗੀ ਸਾਡੇ ਬਾਰੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇਹ ਜ਼ਰੂਰ ਹੈ ਕਿ ਹਰੇਕ ਪੋਲੀਟੀਕਲ ਪਾਰਟੀ ਲਈ ਐਡਾ ਸੌਖਾ ਨਹੀਂ ਰਹੇਗਾ ਕਿ ਕਿਸਾਨ ਬਾਰਡਰਾਂ 'ਤੇ ਬੈਠੇ ਰਹਿਣ ਤੇ ਸਰਕਾਰ ਸਰਕਾਰ ਬਣਾ ਕੇ ਆਰਾਮ ਨਾਲ ਬਹਿ ਜੇ। ਸਰਕਾਰ ਨੂੰ ਕਿਸਾਨਾਂ ਦੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਟੇਬਲ 'ਤੇ ਆਉਣਾ ਪਏਗਾ।
ਕਿਉਂਕਿ ਕੇਂਦਰ ਦੇ ਵਿੱਚ ਵੀ ਜੇਕਰ ਹੁਣ ਗੱਲ ਕਰੀਏ, ਬੀਜੇਪੀ ਸਰਕਾਰ, ਕੋਡ ਆਫ ਕੰਡਕਟ ਲੱਗਿਆ ਹੋਇਆ, ਤਾਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਦੌਰਾਨ ਵੀ ਸੁਨੀਲ ਜਾਖੜ ਹੋਰਾਂ ਨੇ ਕਿਹਾ ਸੀਗਾ ਕਿ ਜੇਕਰ ਫਸਲੀ ਵਿਭਿੰਨਤਾ ਲੈ ਕੇ ਆਉਂਦੇ, ਜਿਹੜੀ ਫਸਲ ਕੋਈ ਡਾਈਵਰਸਿਫਿਕੇਸ਼ਨ ਹੁੰਦੀ ਹੈ, ਤਾਂ ਜਿਹੜੀ ਕੇਂਦਰ ਸਰਕਾਰ ਕੋਲੋਂ, ਪੀਐਮ ਕੋਲੋਂ ਐਮਐਸਪੀ ਮੈਂ ਖੁਦ ਲੈ ਕੇ ਦੇਵਾਂਗਾ, ਲੇਕਿਨ ਉਹ ਫਸਲ ਸਿਲੈਕਟ ਕਰਨ ਵੀ ਉਹਨਾਂ ਨੂੰ ਕਿਹੜੀ ਬੀਜਣੀ ਹੈ ਹੁਣ ਚੇਂਜ ਕਰਕੇ।
ਦੇਖੋ, ਸੁਨੀਲ ਜਾਖੜ ਹੋਰਾਂ ਦੀ ਜਿਹੜੀ ਗੱਲ ਹੈ ਨਾ ਜੀ, ਇਹ ਪੋਲੀਟੀਕਲ ਲੀਡਰਾਂ ਦੀਆਂ ਗੱਲਾਂ ਦੇ ਵਿੱਚ ਮੈਨੂੰ ਲੱਗਦਾ ਇਹਨਾਂ ਦੇ ਉੱਤੇ ਬਹੁਤੀ ਟਿੱਪਣੀ ਕਰਨੀ ਮੈਂ ਤਾਂ ਉਚਿਤ ਸਮਝਦਾ ਨਹੀਂ। ਜਿੱਦੇ ਉਹ ਕਾਂਗਰਸ ਦੇ ਵਿੱਚ ਸੀ, ਉਹਦੇ ਬੀਜੇਪੀ ਨੂੰ ਨਿੰਦਦੇ, ਭੰਡਦੇ, ਗਾਲਾਂ ਕੱਢਦੇ ਆਪਾਂ ਸਾਰੇ ਸੁਣਦੇ ਸੀ। ਲੇਕਿਨ ਅੱਜ ਬੀਜੇਪੀ ਦੀ ਝੋਲੀ 'ਚ ਜਾ ਕੇ ਬਹਿ ਗਏ ਨੇ ਤੇ ਅੱਜ ਬੀਜੇਪੀ ਸਾਰਾ ਕੁਝ ਦਿਸਣ ਲੱਗ ਗਈ ਹੈ। ਅੱਜ ਕਾਂਗਰਸ ਨੂੰ ਭੰਡੀ ਜਾਂਦੇ ਨੇ, ਕਾਂਗਰਸ ਨੂੰ ਨਿੰਦੀ ਜਾਂਦੇ ਨੇ। ਇਹ ਪੋਲੀਟੀਕਲ ਗੇਮਾਂ ਨੇ ਉਹਨਾਂ ਦੀਆਂ। ਜਿੱਥੇ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ ਵਾਲੀ ਗੱਲ ਹੈ ਉਹਨਾਂ ਦੀ। ਤਾਂ ਜਿਹੜੀ ਉਹ ਗੱਲ ਕਰਦੇ ਨੇ ਕਿ ਡਿਵਰਸੀਫਿਕੇਸ਼ਨ ਲੈ ਕੇ ਆਉਣ, ਉਹ ਐਮਐਸਪੀ ਦੇਣ, ਕਿਸਾਨ ਡਿਵਰਸੀਫਿਕੇਸ਼ਨ ਆਪਣੇ ਆਪ ਕਰਨਗੇ।
ਕਿਸਾਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਹੈ ਕਿ ਉਹਨੂੰ ਪਤਾ ਹੈ ਕਿ ਪੰਜਾਬ ਦੀ ਧਰਤੀ ਹੈ ਜਿਹੜੀ, ਇਹ ਦੋ ਫਸਲਾਂ ਦੇਤੀਆਂ, ਨਰਮਾ ਦੇਤਾ, ਬਾਜਰਾ ਦੇਤਾ, ਨਰਮਾ ਦੇਤਾ, ਮੱਕੀ ਦੇਤੀ, ਮੂੰਗੀ ਦੇਤੀ। ਉਹਨੂੰ ਇਹ ਸਾਡੇ ਜਾਖੜ ਸਾਹਿਬ ਨੂੰ ਧਿਆਨ ਹੈ ਕਿ ਜੇ ਮੂੰਗੀ ਲਾ ਲਈ ਲੋਕਾਂ ਨੇ, ਕੀ ਜੂਨ ਤੇ ਜੁਲਾਈ ਦਾ ਮਹੀਨਾ ਮੂੰਗੀ ਚੱਲੇਗੀ? ਇਹ ਪਤਾ ਉਹਨਾਂ ਨੂੰ ਉਹ ਕਿਹੋ ਜਿਹਾ ਮਹੀਨਾ ਆਉਣਾ। ਉਸ ਮਹੀਨੇ ਇਸ ਵਾਰੀ ਲੋਕਾਂ ਨੇ ਜਿਹੜੀਆਂ ਮੱਕੀਆਂ ਬੀਜੀਆਂ ਸੀ ਨਾ ਜੀ, ਅਚਾਰ ਪੱਠੇ ਬੀਜਣ ਵਾਸਤੇ, ਉਹ ਸੁੱਕ ਗਈਆਂ ਲੋਕਾਂ ਦੀਆਂ ਖੜੀਆਂ। ਇਹ ਵੇਖਿਆ ਆਪਣੇ ਨਾਲ ਵਾਪਰਿਆ। ਸੋ ਡਿਵਰਸੀਫਿਕੇਸ਼ਨ ਇਉਂ ਨਹੀਂ ਹੁੰਦੀ ਹੁੰਦੀ ਵੀ ਕਿਹੜੀ ਫਸਲ ਕਿਸਾਨ ਬੀਜਣਗੇ, ਅਸੀਂ ਉਹਦੇ ਤੇ ਭਾਅ ਦਵਾ ਦਿੰਦੇ ਹਾਂ। ਇਹ ਹੋਣਾ ਚਾਹੀਦਾ ਕਿ ਸਾਰੀਆਂ ਫਸਲਾਂ ਦੇ ਉੱਤੇ ਤੁਸੀਂ MSP ਦੀ ਗਰੰਟੀ ਦਾ ਕਾਨੂੰਨ ਦਿਓ ਤੇ ਕਿਸਾਨ ਆਪਣੇ ਆਪ ਜੇ ਆਹ ਨਹੀਂ ਠੀਕ ਬੈਠੇਗੀ ਇਹਨੂੰ ਛੱਡ ਕੇ ਇਹਨੂੰ ਬੀਜ ਲੈਣਗੇ, ਇਹ ਨਾ ਠੀਕ ਬੈਠੇਗੀ ਇਹਨੂੰ ਛੱਡ ਕੇ ਇਹਨੂੰ ਬੀਜ ਲੈਣਗੇ। ਹਾਂ, ਇਹ ਜ਼ਰੂਰ ਹੈ ਕਿ ਕਿਸਾਨ ਝੋਨੇ ਤੋਂ ਜਾਨ ਛਡਾਉਣੀ ਚਾਹੁੰਦਾ ਹੈ। ਕਿਸਾਨ ਵੀ ਚਾਹੁੰਦਾ ਹੈ ਕਿ ਸਾਨੂੰ ਬਹੁਤ ਮਹਿੰਗਾ ਪੈ ਰਿਹਾ ਝੋਨਾ ਪੈਦਾ ਕਰਨਾ, ਅਸੀਂ ਝੋਨੇ ਦੇ ਵਿੱਚੋਂ ਆਪਦੀ ਜ਼ਮੀਨ ਨੂੰ ਕੱਢਣਾ ਹੈ। ਉਹਦੇ ਲਈ ਡਿਵਰਸੀਫਿਕੇਸ਼ਨ ਤਾਂ ਹੀ ਆਏਗੀ ਜੇ ਦੂਜੀਆਂ ਫਸਲਾਂ ਦੇ ਉੱਤੇ, ਦੂਸਰੀਆਂ ਕ੍ਰੌਪਸ ਦੇ ਉੱਤੇ MSP ਦੀ ਗਰੰਟੀ ਦਾ ਕਾਨੂੰਨ ਬਣੂਗਾ।
ਕਿਉਂਕਿ ਹਾਈ ਕੋਰਟ ਦੇ ਵਿੱਚ ਵੀ ਪਿਛਲੇ ਦਿਨ ਟਿੱਪਣੀ ਹੋਈ ਹੈ, ਹਾਈ ਕੋਰਟ ਨੇ ਕਿਹਾ ਵੀ ਤੁਸੀਂ ਆਪਣੇ ਬੱਚੇ ਅੱਗੇ ਭੇਜ ਰਹੇ ਹੋ ਔਰ ਕਿਸਾਨਾਂ ਨੂੰ ਕਿਹਾ ਵੀ ਗ੍ਰਿਫਤਾਰ ਕਰਕੇ ਚੇਨਈ ਭੇਜ ਦੇਣਾ, ਤਾਂ ਉਹਦੇ ਉੱਪਰ ਦੁਬਾਰਾ ਕੋਈ ਪੱਖ ਰੱਖਣ ਦਾ ਮੌਕਾ ਮਿਲਿਆ ਹੈ? ਕੋਈ ਤੁਹਾਡੇ ਤੱਕ ਪਹੁੰਚ ਕੀਤੀ ਹੈ ਕਿਸੇ ਨੇ ਜਾਂ ਤੁਸੀਂ ਕੀਤੀ ਹੈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਤੱਕ?
ਦੇਖੋ, ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਸਾਨੂੰ ਸਾਡੀ ਨਿਆਂਪਾਲਿਕਾ ਦੇ ਉੱਤੇ ਮੈਂ ਕੋਈ ਟਿੱਪਣੀ ਨਹੀਂ ਕਰਦਾ। ਮੈਨੂੰ ਪੂਰਨ ਯਕੀਨ ਹੈ ਕਿ ਨਿਆਂਪਾਲਿਕਾ ਨਿਆਂ ਕਰੇਗੀ। ਇਹ ਮੈਨੂੰ ਉਮੀਦ ਸੀ ਕਿ ਨਿਆਂਪਾਲਿਕਾ ਬਹੁਤ ਵੱਡੀ ਚੀਜ਼ ਹੈ। ਜਿਸ ਤਰੀਕੇ ਦੇ ਨਾਲ ਤੁਹਾਡੇ ਕੈਮਰਿਆਂ 'ਚ ਉਸ ਸਾਰੀ ਦੀ ਸਾਰੀ ਘਟਨਾਕ੍ਰਮ ਕਹਾਣੀ ਦੀ ਰਿਕਾਰਡਿੰਗ ਹੋ ਚੁੱਕੀ ਹੈ, ਰਿਕਾਰਡ ਹੋਈ ਵੀ ਹੈ, ਉਹਨੂੰ ਆਧਾਰ ਬਣਾ ਕੇ ਸਾਡੀ ਮਾਣਯੋਗ ਹਾਈ ਕੋਰਟ ਸੋ ਮੋਟੋ ਲੈ ਕੇ ਜ਼ਰੂਰ ਮਤਲਬ ਕਿਸਾਨਾਂ ਦੇ ਪੱਖ 'ਚ ਕਰੇਗੀ ਕੋਈ ਚਰਚਾ, ਉਹ 'ਤੇ ਕੋਈ ਟਿੱਪਣੀ ਦੇਗੀ। ਔਰ ਮੈਂ ਕੋਈ ਇਹ ਤੋਂ ਹੁਣ ਵੀ ਉਮੀਦ ਨਹੀਂ ਛੱਡੀ, ਮੈਨੂੰ ਅੱਜ ਵੀ ਉਵੇਂ ਉਮੀਦ ਹੈ।
ਕਿਉਂਕਿ ਜਿਹੜਾ ਅੰਦੋਲਨ ਹੈ, ਹੁਣ ਜੇਕਰ ਗੱਲ ਕਰੀਏ ਤਾਂ ਪੰਜਾਬ ਇਕੱਲਾ ਹੀ ਸੂਬਾ ਨਹੀਂ ਰਹਿ ਗਿਆ ਜਿਹਦੇ ਵਿੱਚ ਅੰਦੋਲਨ ਚੱਲ ਰਿਹਾ, ਹੋਰ ਕਈ ਸੂਬੇ ਨੇ, ਤਾਮਿਲਨਾਡੂ ਹੈ, ਵੈਸਟ ਬੰਗਾਲ ਹੈ, ਹੋਰ ਪੂਰੇ ਦੇਸ਼ ਭਰ ਦੇ ਵਿੱਚ ਲਗਭਗ ਹੁਣ ਸ਼ੁਰੂ ਹੋ ਗਿਆ ਅੰਦੋਲਨ ਹੋਣਾ। ਮੰਗਾਂ ਉਹੀ ਨੇ, MSP guarantee ਕਾਨੂੰਨ ਹੈ, ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਮੁੱਲ ਹੈ ਔਰ ਕਰਜ਼ਾ ਮੁਕਤੀ ਹੈ। ਤਾਂ ਇਹਦੇ ਵਿੱਚ ਖਾਸ ਜਿਹੜੀ ਗੱਲ ਕਰੀਏ ਤਾਂ ਪੰਜਾਬ ਹੀ ਇਕੱਲਾ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ? ਹੋਰ ਪਿਛਲੇ ਦਿਨੀਆਂ ਪ੍ਰਸ਼ਾਸਨ ਵੱਲੋਂ ਵੀ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, RSS, ਤੁਸੀਂ ਵੀ ਉਹਨੇ ਪ੍ਰੈਸ ਕਾਨਫਰੰਸ ਦਾ ਜ਼ਿਕਰ ਕੀਤਾ ਸੀਗਾ।
ਦੇਖੋ, ਪੰਜਾਬ ਅੰਦੋਲਨ ਦਾ ਮੋਹਰੀ ਪਿੱਛੇ ਵੀ ਰਿਹਾ, ਪੰਜਾਬ ਹੁਣ ਫੇਰ ਇਸ ਵਾਰੀ ਵੀ ਅੰਦੋਲਨ ਦਾ ਮੋਹਰੀ ਰਿਹਾ, ਪੰਜਾਬ ਦੇਸ਼ ਦੀ ਆਜ਼ਾਦੀ ਦੀ ਲੜਾਈ ਦਾ ਵੀ ਮੋਹਰੀ ਰਿਹਾ।
ਔਰ ਜਦੋਂ ਇਹ ਮੋਹਰੀ ਰਿਹਾ ਤਾਂ ਸੁਭਾਵਿਕ ਹੈ ਕਿ ਜਿਹੜਾ ਕੋਈ ਟਾਰਗੇਟ ਕੀਤਾ ਜਾਏਗਾ, ਉਹ ਮੋਹਰੀ ਨੂੰ ਕੀਤਾ ਜਾਏਗਾ, ਮਗਰਲੀ ਲਾਈਨ 'ਚ ਖੜੇ ਨੂੰ ਟਾਰਗੇਟ ਨਹੀਂ ਕੀਤਾ ਜਾਏਗਾ। ਲੇਕਿਨ ਅੰਦੋਲਨ ਪੂਰੇ ਦੇਸ਼ ਦਾ ਹੈ, ਪੂਰੇ ਦੇਸ਼ ਦੀ ਇਹ ਲੜਾਈ ਹੈ। ਮੈਂ ਇਹ ਪੁੱਛਣਾ ਚਾਹੁੰਦਾ, ਜਿਹੜੇ ਅੱਜ ਮਤਲਬ ਪੰਜਾਬ ਨੂੰ ਟਾਰਗੇਟ ਕਰਦੇ ਆ, ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਜਾ ਰਹੀ ਸੀ, ਇਸੇ ਖਿੱਤੇ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ 92% ਕੁਰਬਾਨੀਆਂ ਦਿੱਤੀਆਂ ਨੇ। ਉਦੋਂ ਤੱਕ ਕਿਹਾ ਨਹੀਂ ਕਿਸੇ ਨੇ ਕਿ ਬਈ ਅਸੀਂ ਤਾਂ ਅੰਗਰੇਜ਼ਾਂ ਕੋਲ ਹੀ ਰਹਿਣਾ ਹੈ, ਅਸੀਂ ਤਾਂ ਨਹੀਂ ਆਜ਼ਾਦੀ ਲੈਣੀ, ਇਹ ਇਕੱਲਾ ਪੰਜਾਬ ਰੌਲਾ ਪਾਈ ਜਾਂਦਾ, ਇਕੱਲੇ ਪੰਜਾਬ ਨੂੰ ਆਜ਼ਾਦੀ ਦੇ ਦਿਓ। ਉਦੋਂ ਨਾ ਕਿਸੇ ਨੇ ਕਹੀ ਗੱਲ ਇਹ, ਉਦੋਂ ਤਾਂ ਸਾਰਿਆਂ ਨੇ ਮੰਗਿਆ। ਸੋ ਦੇਸ਼ ਦਾ ਕਿਸਾਨ ਅੱਜ ਵੀ ਪੰਜਾਬ ਦੇ ਨਾਲ ਹੈ। ਇਹ ਠੀਕ ਹੈ, ਸੱਤਾਧਾਰੀ ਧਿਰਾਂ ਜਿਹੜੀਆਂ ਉਹਨਾਂ ਨੇ ਮਤਲਬ ਇੱਕ ਲੋਕਾਂ ਨੂੰ ਆਪਸ ਵਿੱਚ ਨਖੇੜ ਕੇ ਤੇ ਪਾੜ ਕੇ ਰੱਖਣ ਦਾ ਇਹ ਕਹਿਣਾ ਬਈ ਇਹ ਅਲਗਾਓਵਾਦੀ ਨੇ, ਇਹ ਖਾਲਿਸਤਾਨੀ ਨੇ, ਮੈਂ ਪਹਿਲੇ ਤੁਸੀਂ ਗੱਲ ਕੀਤੀ ਹੈ। ਹੁਣ ਫਿਰ ਤੁਸੀਂ ਚੇਨਈ ਵਾਲਿਆਂ ਦੀ ਗੱਲ ਕਰਦੇ ਹੋ, ਕੀ ਕਹੋਗੇ ਤਾਮਿਲਨਾਡੂ ਵਾਲਿਆਂ ਨੂੰ ਤੁਸੀਂ, ਕੀ ਕਹੋਗੇ ਉੜੀਸਾ ਵਾਲਿਆਂ ਨੂੰ, ਕੀ ਕਹੋਗੇ ਕਰਨਾਟਕਾ ਤੇ ਕੇਰਲਾ ਵਾਲਿਆਂ ਨੂੰ, ਕੀ ਕਹੋਗੇ ਬੰਗਾਲ ਤੇ ਬਿਹਾਰ ਵਾਲਿਆਂ ਨੂੰ, ਕੀ ਉਹ ਵੀ ਖਾਲਿਸਤਾਨੀ ਨੇ? ਅੰਦੋਲਨ ਤਾਂ ਪੂਰੇ ਦੇਸ਼ 'ਚ ਹੋ ਰਿਹਾ ਹੈ। ਯੂਪੀ ਵਾਲਿਆਂ ਨੂੰ ਕੀ ਕਹੋਗੇ? ਜਿਸ ਦਿਨ ਟ੍ਰੇਨਾਂ ਰੁਕੀਆਂ, ਯੂਪੀ ਦੇ ਲੋਕਾਂ ਨੇ ਆ ਕੇ ਟ੍ਰੇਨਾਂ ਰੋਕੀਆਂ, ਉਹ ਵੀ ਟ੍ਰੇਨਾਂ ਰੋਕੀਆਂ ਨੇ। ਸੋ ਇਹ ਗੱਲਾਂ ਕਹਿਣੀਆਂ ਠੀਕ ਨਹੀਂ ਹੈ। ਇਹ ਇੱਕ ਤਰ੍ਹਾਂ ਦਾ ਦੇਸ਼ ਨੂੰ ਤੋੜਨ ਦੀ ਗੱਲ ਹੈ, ਇਹ ਦੇਸ਼ ਨੂੰ ਜੋੜਨ ਦੀ ਗੱਲ ਨਹੀਂ ਹੈ।
ਦਿੱਲੀ ਜਾਓਗੇ ਹਲੇ ਵੀ?
ਨਹੀਂ, ਦੇਖੋ, ਅੰਦੋਲਨ ਸਾਡਾ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਚੱਲ ਰਿਹਾ ਹੈ। ਸਰਕਾਰ ਨੇ ਅੱਗੋਂ ਰਸਤੇ ਰੋਕੇ ਹੋਏ ਨੇ। ਸਰਕਾਰ ਕਦੋਂ ਰਸਤੇ ਖੋਲ੍ਹਦੀ ਹੈ, ਕਿਹੋ ਜਿਹੇ ਹਾਲਾਤ ਬਣਦੇ ਨੇ, ਉਹਨਾਂ ਮੌਕਿਆਂ ਮੁਤਾਬਕ ਅਸੀਂ ਆਪਦੇ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਹੈ ਜਿਹੜੀ ਉਹ ਉਲੀਕਦੇ ਰਵਾਂਗੇ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲ ਹੋਈ ਹੈ ਜਗਜੀਤ ਸਿੰਘ ਡੱਲੇਵਾਲ ਨਾਲ ਔਰ ਰਣਨੀਤੀ ਜਿਹੜੀ ਉਸੇ ਤਰੀਕੇ ਨਾਲ ਲਗਾਤਾਰ ਜਿਹੜੇ ਪ੍ਰੋਗਰਾਮ ਨੇ ਉਹ ਉਲੀਕੇ ਜਾ ਰਹੇ ਆ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, DainikSavera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।